ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ 328 ਸਰੂਪ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜਾ ਚੋਰੀ ਹੋਣ ਦਾ ਮਾਮਲਾ ਹੈ, ਉਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਵੱਡਾ ਜਿਹੜਾ ਐਕਸ਼ਨ ਦਿਖਾਇਆ ਹੈ। ਇੱਕ ਜਿਹੜੀ ਵੱਡੇ ਚਿਹਰੇ ਦੀ ਜਿਹੜੀ ਗ੍ਰਿਫਤਾਰੀ ਆ ਉਹ ਹੋਈ ਹੈ। ਉਹ ਜਿਹੜੇ ਵੱਡੇ ਚਿਹਰੇ ਦੀ ਗ੍ਰਿਫਤਾਰੀ ਹੋਈ ਹੈ ਤਾਂ ਉਹ ਦੱਸਿਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਕਾਊਂਟੈਂਟ ਹੈ ਤੇ ਸਾਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੰਮਕਾਰ ਆ ਉਹ ਦੇਖਦਾ ਹੈ। ਤਾਂ ਆਖਰਕਾਰ ਇਸ ਵੱਡੇ ਚਿਹਰੇ ਦੀ ਗ੍ਰਿਫਤਾਰੀ ਤੋਂ ਬਾਅਦ ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਵੱਡਾ ਫਰਕ ਪਵੇਗਾ? ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਸ ਚਿਹਰੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕੋਈ ਵੱਡੇ ਜਿਹੜੇ ਹੋਰ ਨਾਮ ਵੀ ਸਾਹਮਣੇ ਆ ਸਕਦੇ ਨੇ, ਉਹ ਕਿਹੜੇ ਨਾਮ ਹੋਣਗੇ? ਅਕਾਲੀ ਦਲ ਕਿਸ ਤਰ੍ਹਾਂ ਜਿਹੜਾ ਦੁਬਾਰਾ ਫਿਰ ਆਪਣੇ ਜਿਹੜੀਆਂ ਕਹਿ ਸਕਦੇ ਹਾਂ, ਜਿਵੇਂ ਅਕਾਲੀ ਦਲ ਬੈਕਫੁੱਟ ਤੇ ਚਲਾ ਗਿਆ ਸੀ ਤਾਂ ਆਖਰਕਾਰ ਹੌਲੀ ਹੌਲੀ ਜਿਹੜਾ ਅਕਾਲੀ ਦਲ ਦਾ ਨਾਮ ਜਿਹੜਾ ਫਿਰ ਦੁਬਾਰਾ ਮੂੰਹ ਤੇ ਆਉਣਾ ਸ਼ੁਰੂ ਹੋ ਗਿਆ, ਲੋਕਾਂ ਦੇ ਵਿੱਚ ਚਰਚਾ ਸ਼ੁਰੂ ਹੋ ਗਈ ਕਿ ਅਕਾਲੀ ਦਲ ਜਿਹੜਾ ਹੈ ਦੁਬਾਰਾ ਦੁਬਾਰਾ ਫਿਰ ਸਰਵਾਈਵ ਕਰ ਰਿਹਾ ਹੈ, ਕਿ ਦੁਬਾਰਾ ਇਸੇ ਤਰ੍ਹਾਂ ਸਰਵਾਈਵ ਕਰ ਸਕੇਗਾ? ਇਸ ਤੇ ਸਾਰੀ ਗੱਲਬਾਤ ਕਰਾਂਗੇ ਕਿ 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਹੋਰ ਕਿੰਨੇ ਕੁ ਵੱਡੇ ਖੁਲਾਸੇ ਹੋ ਸਕਦੇ ਨੇ।
नमस्कार, मैं doctor Nidhi Kansal, Kansal Ayurvedic and Panchakarma clinic Barnala से हूँ। मेरी तरफ से सभी देशवासियों को, पंजाब वासियों को नए साल की बहुत बहुत शुभकामनाएं। नमस्कार।
ਸਤਿ ਸ੍ਰੀ ਅਕਾਲ ਜੀ, ਨਮਸਕਾਰ ਸਾਰੇ ਸਾਰੇ ਪਿਆਰੇ ਆਪਣੇ ਪੰਜਾਬ ਵਾਸੀ ਤੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ। ਮੈਂ seven seas resort, Bathinda road, Barnala ਤੋਂ ਤੁਹਾਡੇ ਲਈ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਧੰਨਵਾਦ ਜੀ।
ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਪੰਜਾਬ ਸਰਕਾਰ ਨੇ ਮੈਨੂੰ ਲੱਗਦਾ ਵੱਡਾ ਐਕਸ਼ਨ ਦਿਖਾਈ ਦਿੱਤਾ, ਜੋ ਸਰਕਾਰ ਨੇ ਦਾਅਵਾ ਤੇ ਵਾਅਦਾ ਕੀਤਾ ਸੀ ਕਿ ਅਸੀਂ 328 ਸਰੂਪ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣ ਦਾ ਮਾਮਲਾ ਦੱਸਿਆ ਜਾ ਰਿਹਾ ਸੀ, ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਤੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਹੈ, ਕਿ ਤੁਹਾਨੂੰ ਲੱਗਦਾ ਹੈ ਇਸ ਵੱਡੇ ਚਿਹਰੇ ਦੀ ਗ੍ਰਿਫਤਾਰੀ ਦੇ ਨਾਲ ਕੋਈ ਅਕਾਲੀ ਦਲ ਨੂੰ ਫਰਕ ਪੈ ਸਕਦਾ ਹੈ?
ਦੇਖੋ ਅਮਰਜੀਤ, ਗੱਲ ਇਹ ਹੈ ਵੀ ਸੁਭਾਵਿਕ ਹੈ ਕਿ ਫਰਕ ਪੈਣਾ ਔਰ ਇਹ ਵੀ ਅਟਲ ਹੈ ਕਿ ਪੰਜਾਬ ਸਰਕਾਰ, ਪ੍ਰਸ਼ਾਸਨ ਹੁਣ ਅਕਾਊਂਟੈਂਟ ਸਤਿੰਦਰ ਸਿੰਘ ਕੋਹਲੀ ਦੀ ਗ੍ਰਿਫਤਾਰੀ ਤੋਂ ਬਾਅਦ ਹੌਲੀ ਹੌਲੀ ਇਹ ਬਾਦਲ ਪਰਿਵਾਰ ਨਾਲ ਸੰਬੰਧਿਤ ਹੋਰ ਕਈ ਸ਼ਖਸ ਜਿਹੜੇ ਹੈਗੇ ਆ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰੇਗਾ। ਜਿਹੜੀ ਇਹ ਗ੍ਰਿਫਤਾਰੀ ਹੋਈ ਹੈ, ਗ੍ਰਿਫਤਾਰੀਆਂ ਹੋਰ ਵੀ ਹੋਣਗੀਆਂ। ਦੇਖੋ, 16 ਬੰਦਿਆਂ ਤੇ ਟੋਟਲ FIR ਹੈ, ਉਹਦੇ ਚੋਂ ਸਤਿੰਦਰ ਸਿੰਘ ਕੋਹਲੀ, ਇਹ ਨਹੀਂ ਹੈ ਕਿ ਗ੍ਰਿਫਤਾਰੀ ਇੱਦਾਂ ਹੀ ਹੋ ਗਈ।
ਇਹਨੇ ਆਪਣੀ ਇੱਕ ਜਿਹੜੀ ਐਂਟੀਸਪੇਟਰੀ ਬੇਲ, ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਦੀ ਜਿਹੜੀ ਜ਼ਿਲ੍ਹਾ ਅਦਾਲਤ 'ਚ ਪਾਈ ਸੀ ਤੇ ਉੱਥੇ ਇਹਦੀ ਐਂਟੀਸਪੇਟਰੀ ਬੇਲ ਆ ਜਿਹੜੀ ਉਹ ਰਿਜੈਕਟ ਹੋ ਗਈ ਸੀਗੀ। ਔਰ ਹੋਰ ਵੀ ਹਾਈ ਕੋਰਟ ਦੇ ਵਿੱਚ ਵੀ SGPC ਦੇ 3-4 ਮੁਲਾਜ਼ਮਾਂ ਨੇ ਜਿਹੜੀ ਆਪਣੀ ਐਂਟੀਸਪੇਟਰੀ ਬੇਲ ਪਾਈ ਹੋਈ ਹੈ। ਉਹ ਉਸ ਤੋਂ ਬਾਅਦ ਜਦੋਂ ਤੋਂ ਪੰਜਾਬ ਸਰਕਾਰ ਨੇ FIR ਦਰਜ ਕੀਤੀ ਹੋਈ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲੇ 328 ਸਰੂਪ ਵਾਲੇ ਮਾਮਲੇ ਨੂੰ ਲੈ ਕੇ, ਤਾਂ ਜਿਹੜੇ ਵਿਅਕਤੀ, ਜਿਹੜੇ ਸਾਬਕਾ ਅਧਿਕਾਰੀ ਮੁਲਾਜ਼ਮ ਜਿਹੜੇ ਨਾਮਜ਼ਦ ਕੀਤੇ FIR ਦੇ ਵਿੱਚ, ਤਾਂ ਉਹ ਹਾਈ ਕੋਰਟ ਪਹੁੰਚ ਕੀਤੀ ਆ ਉਹਨਾਂ ਨੇ।
ਹੂੰ
ਪਰ ਸਰਕਾਰ ਦਾ ਨਿਸ਼ਾਨਾ ਇੱਕੋ ਇੱਕ ਨਿਸ਼ਾਨਾ ਜਿਹੜਾ ਵੱਡਾ, ਨਿਸ਼ਾਨੇ ਤੇ ਤਾਂ ਸਾਰੇ ਹੀ ਹੈ, ਨਿਸ਼ਾਨੇ ਤੇ ਤਾਂ ਜਿਹੜੇ 16 ਅਧਿਕਾਰੀ ਮੁਲਾਜ਼ਮ ਨੇ SGPC ਦੇ ਜਿਹੜੇ ਚ ਨਾਮਜ਼ਦ ਕੀਤੇ ਆ ਉਹ ਸਾਰੇ ਹੀ ਹੈ, ਪਰ ਜਿਹੜਾ ਮੁੱਖ ਨਿਸ਼ਾਨਾ ਉਹ ਸਤਿੰਦਰ ਸਿੰਘ ਕੋਹਲੀ ਸੀਗਾ।
ਹੋਏ
ਕਿਉਂ? ਕਿਉਂਕਿ ਇਹਦੀ ਤਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਦੀ ਆ।
ਬਿਲਕੁਲ।
ਹੁਣ ਇੱਥੇ ਜੇ ਆਪਾਂ ਇਹ ਗੱਲ ਕਹੀਏ ਕਿ SGPC ਦਾ ਰੋਲ ਕੀ ਰਿਹਾ, ਮੈਂ ਕਹਾਂਗਾ ਕਿ SGPC ਦਾ ਰੋਲ ਬੜਾ ਨਕਾਰਾਤਮਕ ਰਿਹਾ, ਬੜਾ ਨੈਗੇਟਿਵ ਰੋਲ ਰਿਹਾ ਇਸ ਮਾਮਲੇ ਦੇ ਵਿੱਚ।
ਹੂੰ
ਠੀਕ ਹੈ ਕਿ SGPC ਨੇ ਮਤੇ ਪਾਏ, ਰਿਜੈਕਟ ਕਰਤੇ, ਜਾਂ SGPC ਕਹਿੰਦੀ ਹੈ ਵੀ ਹਾਈ ਕੋਰਟ ਤੋਂ ਜਾਂ ਜਿਹੜੇ ਲੋਅਰ ਕੋਰਟ ਦੇ ਉੱਪਰੋਂ ਡਿਸਮਿਸ ਹੋ ਗਈਆਂ ਐਪਲੀਕੇਸ਼ਨ, ਉਹ ਠੀਕ ਹੈ, ਉਹ ਇੱਕ ਅਲੱਗ ਮੈਟਰ ਹੈ। ਪਰ ਸਿੱਖਾਂ ਦੀਆਂ ਭਾਵਨਾਵਾਂ, ਸਾਡੀ ਸਿੱਖ ਕੌਮ ਦੇ ਹਿਰਦੇ ਵਲੂੰਧਰਨ ਵਾਲੀਆਂ ਜਿਹੜੀਆਂ ਘਟਨਾਵਾਂ ਨੇ, ਇਹਨਾਂ ਨੂੰ ਰੋਕਣ ਦੇ ਲਈ ਜਾਂ ਜਿਹੜਾ 328 ਸਰੂਪਾਂ ਵਾਲਾ ਮਾਮਲਾ, ਇਸ ਦੇ ਵਿੱਚ SGPC ਨੇ ਕੋਈ ਬਹੁਤਾ ਪੋਜ਼ਿਟਿਵ ਰੋਲ ਅਦਾ ਨਹੀਂ ਕੀਤਾ।
ਹੂੰ ਨਹੀਂ ਕੀਤਾ, ਠੀਕ ਹੈ।
ਲੋਕ ਚਾਹੁੰਦੇ ਕੀ ਹੈ ਜਾਂ ਪ੍ਰਸ਼ਾਸਨ ਕੀ ਚਾਹੁੰਦਾ ਸੀ ਜਾਂ ਸਰਕਾਰ ਚਾਹੁੰਦੀ ਕੀ ਸੀ, ਜਾਂ ਹੁਣ ਜਿਹੜੀ FIR ਹੋਈ ਆ, ਹੋਈ ਕਿਉਂ?
ਹੂੰ
ਦੇਖੋ, SGPC ਹੀ ਇਹ ਗੱਲ ਕਹਿੰਦੀ ਹੈ ਕਿ ਇਹ ਜਿਹੜਾ ਅੰਮ੍ਰਿਤਸਰ ਕੋਰਟ ਤੋਂ ਵੀ ਡਿਸਮਿਸ ਹੋ ਗਈ, ਹਾਈ ਕੋਰਟ ਤੋਂ ਵੀ ਡਿਸਮਿਸ ਹੋ ਗਈ, ਜਾਂ ਹੋਰ ਜਿਹੜੀਆਂ ਹੈਗੀਆਂ ਤੇ FIR ਗਲਤ ਆ। ਪਰ ਹੁਣ FIR ਹੋਈ ਕਿਉਂ ਆ? ਲੋਕ, ਸਮੁੱਚਾ ਸਿੱਖ ਕੌਮ ਇਹ ਚਾਹੁੰਦੀ ਆ ਕਿ ਸਾਨੂੰ ਸਿਰਫ ਇੰਨਾ ਦੱਸੋ ਕਿ 328 ਸਰੂਪ ਹੈ ਕਿੱਥੇ।
ਹਾਂ ਬਿਲਕੁਲ।
ਗੱਲ ਸਿਰਫ ਇੰਨੀ ਕੁ ਹੈ। ਜੇ SGPC ਨੂੰ ਪਤਾ ਹੈ, ਮੈਂ ਇੱਕ ਦਿਨ ਕਿਸੇ ਨਿੱਜੀ ਚੈਨਲ ਤੇ ਇੱਕ ਡਿਬੇਟ ਸੁਣ ਰਿਹਾ ਸੀ, ਤਾਂ ਉੱਥੇ ਇਹਦੇ ਚ SGPC ਦੇ ਬੁਲਾਰੇ ਸੀਗੇ ਤੇ ਉਹ ਕਹਿੰਦੇ ਸੀਗੇ ਵੀ ਤੁਸੀਂ SGPC ਜਿੱਥੇ ਪ੍ਰਿੰਟਿੰਗ ਪ੍ਰੈਸ ਆ ਉੱਥੇ ਜਾਓ, ਉੱਥੇ ਸਾਰੀ ਲਿਸਟ ਪਈ ਹੈ ਵੀ ਕਿਹੜਾ ਸਰੂਪ ਕਿੱਥੇ ਆ, ਕੌਣ ਲੈ ਕੇ ਗਿਆ, ਉੱਥੇ ਸਾਰੀ ਡਿਟੇਲ ਪਈ ਹੈ।
ਹੂੰ
ਉਹ ਲੋਕ ਉੱਥੇ ਕਿਉਂ ਜਾਣ?
ਹਾਂ, ਤੁਸੀਂ ਵੀ ਜਾਣਕਾਰੀ ਦੇ ਸਕਦੇ ਹੋ ਬਿਲਕੁਲ।
ਜਦੋਂ ਆਪਾਂ ਪ੍ਰੈਸ ਕਾਨਫਰੰਸ ਤੇ ਪ੍ਰੈਸ ਕਾਨਫਰੰਸ ਕਰਕੇ ਆਪਣਾ ਪੱਖ ਰੱਖ ਰਹੇ ਹਾਂ ਵੀ ਆਹ ਡਿਸਮਿਸ ਹੋ ਗਈ, ਆਹ ਡਿਸਮਿਸ ਹੋ ਗਈ ਤੇ ਇਹ ਇਦਾਂ ਹੋ ਨਹੀਂ ਸਕਦਾ ਤੇ ਆਹ ਨਹੀਂ ਹੋ ਸਕਦਾ, ਤਾਂ ਅਸੀਂ ਉਹ ਸਾਰੀਆਂ ਫਾਈਲਾਂ ਨੂੰ ਸਾਈਡ ਤੇ ਰੱਖ ਕੇ ਤੇ ਅਸੀਂ ਪ੍ਰਿੰਟਿੰਗ ਪ੍ਰੈਸ ਦੇ ਦਫ਼ਤਰ ਜਾਓ, 328 ਸਰੂਪਾਂ ਦੀ ਲਿਸਟ ਲਿਆ ਕੇ ਤੇ ਤੁਸੀਂ ਰਿਲੀਜ਼ ਕਰ ਦਿਓ।
ਹਾਂ ਬਿਲਕੁਲ।
ਉਹ ਲਿਸਟ ਤੁਸੀਂ ਜਨਤਕ ਕਰ ਦਿਓ।
ਔਰ ਰੁਪਾਣਾ ਜੀ, ਸਾਰੇ ਜੇਕਰ ਆਪਾਂ ਕਰੀਏ, ਕਿਉਂਕਿ ਸਾਰੇ ਸੋਸ਼ਲ ਮੀਡੀਆ ਨਹੀਂ ਚਲਾਉਂਦੇ, ਸਾਰੇ ਇੰਟਰਨੈਟ ਨਹੀਂ ਚਲਾਉਂਦੇ, ਸਾਰੇ ਜਿਹੜਾ ਵੈਬਸਾਈਟਾਂ ਨਹੀਂ ਚਲਾਉਂਦੇ, ਉਹ ਜੇਕਰ ਤੁਸੀਂ ਇਸ ਤਰ੍ਹਾਂ ਤਰੀਕੇ ਨਾਲ ਜਾਣਕਾਰੀ ਦੋਗੇ, ਕਿਉਂਕਿ ਅੱਗੇ ਵੀ ਤਾਂ ਪ੍ਰੈਸ ਕਾਨਫਰੰਸ ਕਰ ਹੀ ਰਹੇ ਹੋ ਜਾਣਕਾਰੀ ਦੇਣ ਦੇ ਲਈ।
ਮੈਂ ਬਿਲਕੁਲ, ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਜੇ SGPC ਚਾਹਵੇ, ਜੇ SGPC ਕੋਲੇ ਡਿਟੇਲ ਹੈ, 328 ਸਰੂਪਾਂ ਦੀ ਲਿਸਟ ਹੈ, ਤਾਂ ਤੁਸੀਂ ਉਹਨੂੰ ਜਨਤਕ ਕਰ ਦਿਓ। ਰੌਲਾ ਤਾਂ ਸਿਰਫ ਜਨਤਕ ਕਰਨ ਤੱਕ ਹੈ। ਦੂਜੀ ਗੱਲ, ਜਿਹੜੀ ਹੁਣ ਇਹ ਗ੍ਰਿਫਤਾਰੀ ਹੋਈ ਹੈ, ਦੇਖੋ 328 ਸਰੂਪਾਂ ਵਾਲਾ ਤਾਂ ਇੱਕ ਮਾਮਲਾ ਹੈ ਹੀ ਹੈ। ਉਸ ਤੋਂ ਵੱਡਾ ਇਹ ਹੈ ਕਿ ਇੱਕ ਮਤਾ ਪਾਇਆ ਗਿਆ ਸੀ ਕਿ 75% ਦੀ ਰਾਸ਼ੀ ਜਿਹੜੀ ਸਤਿੰਦਰ ਸਿੰਘ ਕੋਹਲੀ ਤੋਂ ਜਿਹੜੀ ਉਹ ਵਾਪਸ ਲਈ ਜਾਵੇ, ਜਿਹਦਾ ਲਗਭਗ ਕੋਈ 7 ਕਰੋੜ ਦੱਸ ਰਿਹਾ, ਕੋਈ 8 ਕਰੋੜ ਦੱਸ ਰਿਹਾ, ਕੋਈ 6 ਕਰੋੜ ਦੱਸ ਰਿਹਾ।
ਹਾਂ, ਇਹ ਮੇਰੇ ਸਾਹਮਣੇ ਇਹ ਜਾਣਕਾਰੀ ਆਈ ਸੀ ਕਿ ਜਿਹੜਾ ਪ੍ਰਿੰਟਿੰਗ ਪ੍ਰੈਸ ਦਾ ਉਹ ਹੈ, ਉਹਨਾਂ ਤੋਂ ਜਿਹੜੀ ਹੈ ਇੰਨੇ ਪਰਸੈਂਟ ਜਿਹੜੀ ਰਾਸ਼ੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਦਾਇਗੀ ਜਿਹੜਾ ਉਹ ਗੁਰੂ ਘਰ ਦੇ ਵਿੱਚ ਕਰੇਗਾ, ਇਦਾਂ ਦਾ ਸੀ।
ਉਹ ਵੀ ਸੀ। ਉਹ ਕਹਿੰਦੇ ਵੀ ਜਿਹੜੀ ਇਹਨਾਂ ਨੂੰ ਰਾਸ਼ੀ ਇਹਨੂੰ ਦਿੱਤੀ ਗਈ ਹੈ ਤਾਂ ਉਹ ਰਾਸ਼ੀ ਉਹ ਤੋਂ ਵਾਪਸ ਲਈ ਜਾਵੇ, ਵਸੂਲ ਲਈ ਜਾਵੇ 75%।
ਹੂੰ
ਕੋਈ 7 ਕਰੋੜ ਦੱਸ ਰਿਹਾ, ਕੋਈ 6 ਦੱਸ ਰਿਹਾ, ਕੋਈ 8, 5, ਜਿੰਨੀ ਵੀ ਹੈਗੀ ਆ। ਉਹ ਇੱਕ ਤਾਂ ਮਤਾ ਪਾ ਦਾ ਕਿ ਵਾਪਸ ਲਈ ਜਾਵੇ। ਬਾਅਦ ਦੇ ਵਿੱਚ ਹੁਣ ਕੱਲ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਸਿੰਘ ਸਾਹਿਬ ਰਹੇ, ਉਹਨਾਂ ਨੇ ਵੀ ਇਹ ਗੱਲ ਕਹਿਤੀ।
ਹੂੰ
ਉਹ ਦੋਨੋਂ ਪੱਖ ਰੱਖ ਗਏ। ਇੱਕ ਤਾਂ ਉਹ ਕਹਿੰਦੇ ਵੀ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਸਰਕਾਰ SGPC ਦੇ ਕੰਮਾਂ ਦੇ ਵਿੱਚ ਦਖਲ ਨਾ ਦੇਵੇ।
ਹੂੰ ਠੀਕ ਹੈ।
ਦੂਜਾ ਉਹ ਇਹ ਵੀ ਕਹਿ ਗਏ ਕਿ ਸਤਿੰਦਰ ਸਿੰਘ ਕੋਹਲੀ ਨੂੰ ਬਚਾਉਣ ਦੇ ਲਈ ਹੀ ਜਿਹੜੇ ਬਾਅਦ ਦੇ ਵਿੱਚ ਮਤੇ ਪਾਏ ਗਏ ਸੀ, ਉਹ ਇਸੇ ਦਾ ਹੀ ਇੱਕ ਵੱਡਾ ਕਾਰਨ।
ਉਹ ਇਸੇ ਕਰਕੇ ਇਹ
ਉਹਨਾਂ ਨੇ ਇਹ ਵੀ ਕਿਹਾ ਕਿ ਜੇ ਸਤਿੰਦਰ ਸਿੰਘ ਕੋਹਲੀ ਨਾਮਜ਼ਦ ਨਾ ਹੁੰਦਾ ਤਾਂ ਅੱਜ ਤੱਕ ਉਹ ਜਿੰਨੇ ਮੁਲਾਜ਼ਮ ਨੇ ਉਹ ਸਾਰੇ ਟੰਗੇ ਹੋਣੇ ਸੀ।
ਵਧੀਆ।
ਠੀਕ ਹੈ, ਉਹ ਇੱਕ ਵੱਡੀ ਗੱਲ ਕਹਿ ਗਏ। ਤਾਂ ਇਸੇ ਕਰਕੇ ਪਿਛਲੀ CM ਸਾਹਿਬ ਨੇ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਿਹਾ ਸੀ ਔਰ ਬੜੇ ਉਹਨਾਂ ਨੇ ਮੰਨ ਲਓ ਵੀ ਆਪਾਂ ਇੱਕ ਵਾਰ ਉਹ ਸੁਣਾ ਜ਼ਰੂਰ ਦਿੰਦੇ ਆਪਾਂ ਮੁੱਖ ਮੰਤਰੀ ਪੰਜਾਬ ਵਾਲੀ, ਉਹਨਾਂ ਨੇ ਸਤਿੰਦਰ ਸਿੰਘ ਕੋਹਲੀ ਦਾ ਨਾਮ ਲਿਆ ਸੀ ਜਦੋਂ।
ਇਹ ਵੀ ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ, ਬ੍ਰੈਕਟ 'ਚ ਉਹਨਾਂ ਦੀ ਫਰਮ ਦਾ ਨਾਮ ਲਿਖਿਆ SS Kohli and associates, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਾਊਂਟੈਂਟ ਹੈ ਤੇ ਨਾਲ ਨਾਲ ਸੁਖਬੀਰ ਬਾਦਲ ਦੇ ਅਕਾਊਂਟੈਂਟ ਦੀਆਂ ਸੇਵਾਵਾਂ ਵੀ ਨਿਭਾ ਰਿਹਾ।
ਇਹ ਗੱਲ ਨੋਟ ਕਰ ਲਿਓ, ਇੱਥੋਂ ਅਸਲ 'ਚ ਪੰਗਾ ਪਿਆ ਹੋਇਆ ਹੈ। ਕੋਈ ਇਹਨਾਂ ਦਾ ਲੈਣ ਦੇਣ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰਤਾ ਜਾਂ ਉਹਨਾਂ ਦੀ ਜਿਹੜੀ ਜੋ ਮਰਿਆਦਾ ਰੱਖਣੀ ਸੀ। ਸਤਿੰਦਰ ਸਿੰਘ ਕੋਹਲੀ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਸ ਨਾਲ ਸੰਬੰਧਿਤ ਅਦਾਰਿਆਂ ਵਿਖੇ ਲਈਆਂ ਜਾ ਰਹੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਤੁਰੰਤ ਖਤਮ ਕੀਤੀਆਂ ਜਾਂਦੀਆਂ ਹਨ ਅਤੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਇਸ ਫਰਮ ਵੱਲੋਂ, ਇਸ ਸੰਸਥਾ ਵੱਲੋਂ ਦਿੱਤੇ ਗਏ ਕੰਮ ਪ੍ਰਤੀ ਜ਼ਿੰਮੇਵਾਰੀ 'ਚ ਸਫਲ ਰਹਿਣ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਏ ਨੁਕਸਾਨ ਦੀ ਭਰਪਾਈ ਕਰਨ ਲਈ ਹੁਣ ਤੀਕ ਦੀ ਅਦਾਇਗੀ ਵਿੱਚੋਂ 75% ਰਿਕਵਰੀ ਕਰਨ ਲਈ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਇੱਕ ਅਸਫਲ ਬੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀਏ ਹੈ ਜੀ, ਕਰੋੜਾਂ ਰੁਪਏ ਤਨਖਾਹ ਤੇ, ਤੇ ਉਹੀ ਅਸਫਲ ਬੰਦਾ ਇੱਕ ਬਹੁਤ ਹੀ ਸਫਲ ਸਿਆਸਤਦਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀਏ ਹੈ ਜੀ, ਚਾਰਟਰਡ ਅਕਾਊਂਟੈਂਟ ਹੈ ਜੀ। ਇਧਰਲੇ ਪੈਸੇ ਇੱਧਰ, ਇਧਰਲੇ ਪੈਸੇ ਇੱਧਰ ਕਰਨੇ, ਬਲੈਕ ਤੋਂ ਵਾਈਟ, ਵਾਈਟ ਤੋਂ ਬਲੈਕ ਕਰਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਨਾਲ ਸੰਬੰਧਿਤ ਅਦਾਰਿਆਂ ਦਾ ਜੋ ਵੀ ਰਿਕਾਰਡ ਉਪਰੋਕਤ ਸੀਏ ਪਾਸ ਹੈ, 15 ਦਿਨਾਂ ਦੇ ਅੰਦਰ ਅੰਦਰ ਵਾਪਸ ਲੈਣ ਲਈ ਚੀਫ ਅਕਾਊਂਟੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਿਊਟੀ ਲਾਈ ਜਾਵੇ। 2020 ਦੀ ਹੈ ਜੀ ਇਹ।
ਸੋ ਦੇਖੋ, ਆਪਾਂ ਦੇਖਿਆ ਕਿ ਮੁੱਖ ਮੰਤਰੀ ਵੀ ਕਹਿ ਰਿਹਾ ਕਿ ਸਤਿੰਦਰ ਸਿੰਘ ਕੋਹਲੀ ਚੀਫ ਅਕਾਊਂਟੈਂਟ SGPC ਤੇ ਨਾਲ ਬਾਦਲ ਪਰਿਵਾਰ ਦਾ ਵੀ ਕੰਮ ਦੇਖਦੇ ਆ।
ਬਿਲਕੁਲ।
ਠੀਕ ਹੈ, ਤਾਂ ਇਸ ਕਰਕੇ ਸਭ ਤੋਂ ਪਹਿਲਾ ਨਿਸ਼ਾਨਾ ਸਤਿੰਦਰ ਸਿੰਘ ਕੋਹਲੀ ਰਿਹਾ। ਹੁਣ ਇੱਕ ਤਾਂ ਉਹ ਬਰਾਮਦਗੀ ਜਿਹੜੀ 5-7 ਕਰੋੜ ਦੀ ਹੈ, ਦੂਜਾ 328 ਸਰੂਪਾਂ ਵਾਲੇ ਦੇ ਵਿੱਚ ਅਹਿਮ ਕਿਰਦਾਰ।
ਰਿਪਾਨ ਜੀ, ਇੱਕ ਹੋਰ ਵੀ ਹੈ ਕਿ ਦਰਸ਼ਕ ਕਿਤੇ ਨਾ ਸੋਚ ਰਹੇ ਹੋਣਗੇ, ਕਿਉਂਕਿ ਜਿਵੇਂ ਤੁਸੀਂ ਗੱਲ ਕੀਤੀ ਹੈ, ਦਰਸ਼ਕਾਂ ਨੂੰ ਵੀ ਪਤਾ, ਕਿਉਂਕਿ ਲਗਾਤਾਰ ਇਹ ਖਬਰ ਵੀ ਚੱਲ ਰਹੀ ਹੈ। ਸਤਿੰਦਰ ਸਿੰਘ ਕੋਹਲੀ ਤੁਸੀਂ ਆਪਾਂ ਗੱਲ ਕਰ ਰਹੇ ਹਾਂ, ਨਾਲ 328 ਸਰੂਪਾਂ ਦਾ ਮਾਮਲਾ ਵੀ ਸਾਹਮਣੇ ਜਿਹੜਾ ਉਹ ਆ ਰਿਹਾ, ਉਹਦੇ ਉੱਪਰ ਵੀ ਆਪਾਂ ਗੱਲਬਾਤ ਕਰ ਰਹੇ ਹਾਂ। ਜਿਹੜਾ ਅਕਾਊਂਟੈਂਟ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਨਾਲੇ ਤਾਂ SGPC ਦਾ ਰਿਕਾਰਡ ਦੇਖਦਾ ਸੀ ਵੀ ਕੀ ਹਿਸਾਬ ਕਿਤਾਬ ਆ ਉਹਦਾ, ਠੀਕ ਆ, ਅਕਾਊਂਟੈਂਟ ਦਾ ਕੰਮ ਹੀ ਹਿਸਾਬ ਕਿਤਾਬ ਦਾ ਦੇਖਣਾ ਹੁੰਦਾ, ਤੇ ਨਾਲ ਸ਼੍ਰੋਮਣੀ Akali Dal ਦਾ ਯਾਨੀ ਕਿ ਸੁਖਬੀਰ ਸਿੰਘ ਬਾਦਲ ਦਾ ਕੰਮ ਵੀ ਦੇਖਦਾ ਸੀ ਆਪਾਂ ਕਹੀਏ ਜਾਂ।
ਨਹੀਂ, ਮੈਂ ਦੇਖ ਰਿਹਾ, ਦੇਖ ਵੀ ਰਿਹਾ।
ਅੱਛਾ, ਦੇਖ, ਇਹ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪੁੱਛਗਿੱਛ ਹੁੰਦੀ ਹੈ, 328 ਸਰੂਪਾਂ ਦੇ ਨਾਲ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਵੱਧ ਸਕਦੀਆਂ ਨੇ।
ਨਹੀਂ ਦੇਖੋ, ਉਹ ਮੈਂ ਪਹਿਲਾਂ ਕਿਹਾ ਕਿ ਬਾਦਲ ਪਰਿਵਾਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰੇਗਾ ਪ੍ਰਸ਼ਾਸਨ, ਸਰਕਾਰ ਵੀ ਕਰੇਗੀ ਕਿਵੇਂ ਨਾ ਕਿਵੇਂ, ਠੀਕ ਹੈ। ਔਰ ਹੌਲੀ ਹੋ ਸਕਦਾ ਹੈ ਤੇ ਜਿਹੜਾ ਬਰਗਾੜੀ ਕਾਂਡ ਆ ਜਾਂ ਜਿਹੜੇ ਬੇਅਦਬੀ ਵਾਲੇ ਆ, ਠੀਕ ਹੈ, ਤੇ ਉੱਥੋਂ ਤੱਕ ਵੀ ਇਹ ਤਾਰਾਂ ਜਿਹੜੀਆਂ ਹੌਲੀ ਹੌਲੀ ਉਹ ਜੋੜੀਆਂ ਜਾ ਸਕਦੀਆਂ। ਪਰ ਇੱਕ ਗੱਲ ਹੈ ਕਿ ਸਤਿੰਦਰ ਸਿੰਘ ਕੋਹਲੀ ਜਿਹਦਾ ਆਡਿਟ ਤੇ ਡਿਊਟੀ ਸੀ, ਜਿਨ੍ਹਾਂ ਦਾ ਚੀਫ ਅਕਾਊਂਟੈਂਟ ਆ, ਜਿਨ੍ਹਾਂ ਨੇ ਦੇਖਣਾ। ਜਦੋਂ ਤੁਸੀਂ ਇੱਕ ਰਿਕਾਰਡ ਲੈ ਕੇ ਤੁਸੀਂ ਇੱਕ ਜਿਹੜਾ ਤੁਹਾਡਾ ਗੋਦਾਮ ਆ, ਜਿਹੜਾ ਤੁਹਾਡਾ ਜਿੱਥੇ ਤੁਹਾਡਾ SGPC ਦਾ ਸਾਰਾ ਸਮਾਨ ਪਿਆ, ਚਾਹੇ ਉਹ ਲੱਕੜਾਂ ਪਈਆਂ, ਚਾਹੇ ਦਾਲਾਂ ਪਈਆਂ, ਚਾਹੇ ਚੀਨੀ ਪਈ ਆ, ਚਾਹੇ ਰਾਸ਼ਨ ਪਿਆ, ਤੁਸੀਂ ਫਾਈਲਾਂ ਲੈ ਕੇ ਉੱਥੇ ਪਹੁੰਚ ਸਕਦੇ ਹੋ, ਸਾਨੂੰ ਗਿਣ ਕੇ ਦਿਖਾਓ ਵੀ ਕਿੰਨੀਆਂ ਬੋਰੀਆਂ ਚੀਨੀ ਪਈ ਹੈ, ਕਿੰਨੀ ਦਾਲ ਪਈ ਹੈ, ਕਿੰਨੀ ਰਹਿ ਗਈ।
ਬਿਲਕੁਲ
ਤੇ ਫਿਰ ਤੁਸੀਂ 328 ਸਰੂਪਾਂ ਵਾਲੇ ਮਾਮਲੇ ਦੇ ਵਿੱਚ ਆਡਿਟ ਕਿਉਂ ਨਹੀਂ ਕੀਤਾ ਉੱਥੇ?
ਠੀਕ ਹੈ।
ਤੁਸੀਂ ਉਦੋਂ ਕਿਉਂ ਨਹੀਂ ਕਿਹਾ ਵੀ ਸਾਨੂੰ ਗਿਣ ਕੇ ਦਿਖਾਓ ਕਿ ਕਿੰਨੇ ਸਰੂਪ ਛਪ ਗਏ, ਕਿੰਨੇ ਕੌਣ ਲੈ ਗਿਆ, ਕਿੰਨੇ ਪਏ ਨੇ ਤੇ ਕਿੰਨੇ ਛਪਣ ਲਈ ਤਿਆਰ ਨੇ?
ਬਿਲਕੁਲ।
ਤੁਸੀਂ ਉੱਥੇ ਆਡਿਟ ਕਿਉਂ ਨਹੀਂ ਕੀਤਾ ਵੀ? ਤੁਸੀਂ ਉੱਥੇ ਪਹੁੰਚ ਕਿਉਂ ਨਹੀਂ ਕੀਤੀ? ਕਿਉਂ? ਕਿਉਂਕਿ ਉੱਥੇ ਤੁਸੀਂ ਆਪ ਫਸ ਰਹੇ ਸੀਗੇ। ਤਾਂ ਇਸ ਕਰਕੇ ਇਹ ਜਿਹੜਾ ਸਾਰਾ ਮਾਮਲਾ, ਇਹ ਹੌਲੀ ਹੌਲੀ ਕੋਸ਼ਿਸ਼ ਕਰੇਗੀ ਸਰਕਾਰ ਕਿ ਇਸ ਨੂੰ ਬਾਦਲ ਪਰਿਵਾਰ ਤੱਕ, ਜੇ ਬਾਦਲ ਪਰਿਵਾਰ ਤੱਕ ਨਾ ਪਹੁੰਚਿਆ ਜਾ ਸਕੇ, ਘੱਟੋ ਘੱਟ ਉਸਦੇ ਹੋਰ ਕਰੀਬੀਆਂ ਤੱਕ ਆ ਜਿਹੜਾ ਉਹ ਪਹੁੰਚ ਜਿਹੜੀ ਉਹ ਜ਼ਰੂਰ ਬਣਾਈ ਜਾ ਸਕੇ।
ਠੀਕ ਹੈ ਰਵਾਨਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੱਡੇ ਚਿਹਰੇ ਦੀ ਗ੍ਰਿਫਤਾਰੀ ਹੋਈ ਆ, ਉਸ ਤੋਂ ਕੀ ਖੁਲਾਸੇ ਹੁੰਦੇ ਨੇ, ਜੋ ਚਰਚਾਵਾਂ ਸੱਥਾਂ ਦੇ ਵਿੱਚ ਚੱਲ ਰਹੀਆਂ ਜਾਂ ਮੀਡੀਆ ਅਦਾਰਿਆਂ ਦੇ ਵਿੱਚ ਚੱਲ ਰਹੀਆਂ ਨੇ, ਜਾਂ ਫਿਰ ਬੁੱਧੀਜੀਵੀ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਇਸ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਤੋਂ ਬਾਅਦ ਕੋਈ ਵੱਡੇ ਜਿਹੜੇ ਖੁਲਾਸੇ ਹੋ ਸਕਦੇ ਨੇ। ਕੀ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਸਕਦੀਆਂ ਨੇ? ਕੀ ਖੁਲਾਸੇ ਹੁੰਦੇ ਨੇ, ਉਸ ਤੋਂ ਬਾਅਦ ਕੀ ਰਿਪੋਰਟ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਵਾਕਈ 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਕੋਈ ਵਾਕਈ ਸੱਚ ਸਾਹਮਣੇ ਆਉਂਦਾ ਹੈ? ਜੇ ਕੋਈ ਇੱਦਾਂ ਦੀ ਗੱਲਬਾਤ ਹੋਈ ਜਾਂ ਕੋਈ ਸੱਚ ਸਾਹਮਣੇ ਆਇਆ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਸੁਖਬੀਰ ਸਿੰਘ ਬਾਦਲ ਦਾ ਹੋਰ ਘੇਰੇ ਦੀ ਮੈਨੂੰ ਲੱਗਦਾ ਵੱਡਾ ਜਿਹੜਾ ਕੀਤਾ ਜਾ ਸਕਦਾ, ਉਹ ਕੀ ਰਿਪੋਰਟ ਹੋਵੇਗੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਮੁੜ ਦੁਬਾਰਾ ਤੁਹਾਨੂੰ ਜਿਹੜਾ ਪ੍ਰੋਗਰਾਮ Bolda Punjab ਦੇ ਵਿੱਚ ਫਿਰ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
नमस्कार, मैं doctor Nidhi Kansal, Kansal Ayurvedic and Panchakarma clinic Barnala से हूँ। मेरी तरफ से सभी देशवासियों को, पंजाब वासियों को नए साल की बहुत बहुत शुभकामनाएं। नमस्कार।
ਸਤਿ ਸ੍ਰੀ ਅਕਾਲ ਜੀ, ਨਮਸਕਾਰ ਸਾਰੇ ਸਾਰੇ ਪਿਆਰੇ ਆਪਣੇ ਪੰਜਾਬ ਵਾਸੀ ਤੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ। ਮੈਂ 7 ਸੀਜ਼ ਰਿਜ਼ੋਰਟ, ਬਠਿੰਡਾ ਰੋਡ, ਬਰਨਾਲਾ ਤੋਂ ਤੁਹਾਡੇ ਲਈ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਧੰਨਵਾਦ ਜੀ।